ਬਾਬਾ ਜੀ ਜਥੇਦਾਰ ਸਤਨਾਮ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਇੱਥੇ ਇਕੱਤਰ ਹੋਏ ਆ ਕਿਉਂਕਿ ਸਾਰਿਆਂ ਨੂੰ ਪਤਾ ਹੀ ਆ ਕਿ ਇੱਕ ਪਖੰਡੀ ਤੇ ਜਿਹੜਾ ਸਾਧ, ਉਹਨੇ ਬਲਾਤਕਾਰ ਕੀਤੇ ਧੀਆਂ ਭੈਣਾਂ ਦੇ ਨਾਲ, ਤੇ ਆਪਾਂ ਇੱਥੇ ਰੋਸ ਵਜੋਂ ਵੀ ਇਕੱਤਰ ਹੋਏ ਆ ਤੇ ਭਾਈ ਸਾਹਿਬ ਦਾ ਸ਼ੁਕਰਾਨਾ ਕਰਨ ਲਈ ਵੀ, ਜਿਨ੍ਹਾਂ ਨੇ ਇਹ ਜਿਹੜਾ ਅਣਗੌਲਿਆ ਤੱਥ ਜਿਹੜਾ ਆ, ਸਾਡੀ ਸਿੱਖੀ ਦਾ ਘਾਣ ਕਿਉਂ ਹੋ ਰਿਹਾ ਆ। 1920 ਦੇ ਵਿੱਚ ਸ਼੍ਰੋਮਣੀ ਕਮੇਟੀ ਬਣਦੀ ਆ, ਉਹਨਾਂ ਨੇ ਅਕਾਲ ਤਖਤ ਸਾਹਿਬ ਤੋਂ ਪਹਿਲਾਂ ਦਸਮ ਗ੍ਰੰਥ ਨੂੰ ਨੇਜਾ ਪਾ ਕੇ ਥੱਲੇ ਸਿੱਟਿਆ। ਉਹ ਕਾਹਤੇ ਸਿੱਟਿਆ ਗਿਆ ਸੀ ਕਿ ਜਿਹੜਾ ਭਗਤਾਂ ਨੇ, ਭਗਤ ਕਬੀਰ ਸਾਹਿਬ, ਫਰੀਦ ਸਾਹਿਬ, ਗੁਰੂ ਨਾਨਕ ਸਾਹਿਬ, ਦਸਵੇਂ ਪਾਤਸ਼ਾਹ ਤੱਕ ਜਿਹੜਾ ਇੱਕ ਮਾਰਗ ਤਿਆਰ ਕੀਤਾ ਸੀ, ਇੱਕ ਸੋਹਣਾ ਸਮਾਜ ਸਿਰਜਿਆ ਸੀਗਾ, ਸਿਰ ਦੇ ਦੇ ਕੇ ਜਿਹੜਾ ਇੱਕ ਸਿੱਖੀ ਦਾ ਮਹਿਲ ਖੜ੍ਹਾ ਕੀਤਾ ਸੀ, ਉਹਨੂੰ ਢਾਉਣ